ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸੱਚੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਓ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਸ਼ਕਤੀ ਅਮਰ ਹੈ। ਭਗਵਾਨ ਵਾਲਮੀਕੀ ਸ਼ਕਤੀ ਅਮਰ ਹੈ। ਭਗਵਾਨ ਵਾਲਮੀਕੀ ਧਰਮ ਕਾ ਪ੍ਰਕਾਸ਼ ਹੋ, ਪ੍ਰਕਾਸ਼ ਹੋ। ਭਗਵਾਨ ਵਾਲਮੀਕੀ ਧਰਮ ਕਾ ਪ੍ਰਕਾਸ਼ ਹੋ, ਪ੍ਰਕਾਸ਼ ਹੋ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ।
ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਕੀ ਆ ਪੂਰਾ ਮਾਮਲਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਔਰ ਮੈਂ ਤੁਹਾਡਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਮੀਡੀਆ ਰਾਹੀਂ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਪਹੁੰਚ ਕੇ ਸਾਡਾ ਜਿਹੜਾ ਇਹ ਮੈਸੇਜ ਆ, ਜਿੱਥੇ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ, ਉਹ ਪਹੁੰਚੇ। ਅੱਜ ਦੀ ਜਿਹੜੀ ਇਹ ਵਿਸ਼ੇਸ਼ ਮੀਟਿੰਗ ਸਫਾਈ ਕਰਮਚਾਰੀ ਯੂਨੀਅਨ ਰਜਿਸਟਰ nagarnigam hoshiarpur ਵੱਲੋਂ ਔਰ ਮੇਰੇ ਸਾਰੇ ਸਾਥੀਆਂ ਵੱਲੋਂ ਕੀਤੀ ਜਾ ਰਹੀ ਆ, ਜੋ ਨਕੋਦਰ ਵਿਖੇ ਡੇਰਾ ਹੈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ, ਉਸ ਸੰਬੰਧ ਦੇ ਵਿੱਚ ਇਹ ਮੀਟਿੰਗ ਜਿਹੜੀ ਆ ਉਹ ਰੱਖੀ ਗਈ ਆ, ਕਿਉਂਕਿ ਛੱਬੀ ਔਰ ਸਤਾਈ ਦੀ ਜਿਹੜੀ ਬਰਸੀ ਸਾਲਾਨਾ ਮੇਲਾ ਉੱਥੇ ਹੁੰਦਾ ਹੈ, ਉਸ ਦੇ ਸੰਬੰਧ ਵਿੱਚ ਰੱਖੀ ਗਈ ਹੈ। ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਕੁਝ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਜਿਹੜੀ ਉੱਥੇ ਦੀ ਮੈਨੇਜਮੈਂਟ ਆ, ਉੱਥੇ ਸਵਾਲ ਜਾਂ ਚਿੰਨ੍ਹ ਲਗਾਏ ਜਾ ਰਹੇ ਸੀਗੇ ਉੱਥੇ ਦੀ ਮੈਨੇਜਮੈਂਟ ਦੇ ਉੱਤੇ, ਔਰ ਉੱਥੇ ਦੀ ਜਿਹੜੀ ਮਰਿਆਦਾ ਵਾ ਉਹਨੂੰ ਥੋੜ੍ਹਾ ਭੰਗ ਕਰਨ ਦੀ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਹੈ, ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਸੂਫੀ ਹੰਸਰਾਜ ਜੀ ਬਹੁਤ ਹੀ ਸਾਡੇ ਸਮਾਜ ਦੀ ਰਿਸਪੈਕਟਡ ਹਸਤੀ ਆ, ਔਰ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਕੋਲ ਡੇਰੇ ਦੀ ਮੈਨੇਜਮੈਂਟ ਆਈ ਸੀ। ਦੋ ਹਜ਼ਾਰ ਅੱਠ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਦੀ ਜੇ ਆਪਾਂ ਡੇਰੇ ਦੀਆਂ ਉਪਲਬਧੀਆਂ ਦੇਖੀਏ ਜਾਂ ਡੇਰੇ ਦੀ ਮੈਨੇਜਮੈਂਟ ਜਿਸ ਹਿਸਾਬ ਨਾਲ ਚਲਾਈ ਆ, ਬਹੁਤ ਹੀ ਕਾਬਿਲੇ ਤਾਰੀਫ ਉਹਨਾਂ ਨੇ ਕੰਮ ਕੀਤਾ ਵਾ, ਪੂਰੀ ਉਹਨਾਂ ਦੀ ਟੀਮ ਨੇ। ਔਰ ਉੱਥੇ ਹਰ ਸਾਲ ਮੇਲੇ ਦੇ ਵਿੱਚ ਦੁਨੀਆ ਭਰ ਤੋਂ ਸਿੰਗਰ ਗਾ ਚੁੱਕੇ ਨੇ, ਈਵਨ then Pakistan ਤੋਂ ਵੀ ਕਵਾਲ ਜਿਹੜੇ ਆ ਕੇ ਉੱਥੇ ਗਾ ਚੁੱਕੇ ਨੇ। ਔਰ ਡੇਰਾ ਦਿਨ ਬਰ ਦਿਨ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ, ਔਰ ਜੋ ਬਾਪੂਆਂ ਦੀ ਮਾਨਤਾ ਉਹ ਤਾਂ ਦੁਨੀਆ ਭਰ ਵਿੱਚ ਆਪ ਸਭ ਨੂੰ ਪਤਾ ਹੀ ਹੈ। ਔਰ ਉਸ ਦੇ ਨਾਲ ਨਾਲ ਬਰਸੀ ਦੇ ਉੱਤੇ ਜਿਹੜੇ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਉਹ ਵੀ ਸਾਰੇ ਕੀਤੇ ਜਾ ਚੁੱਕੇ ਨੇ। ਔਰ ਅਸੀਂ ਬਿਲਕੁਲ ਡੇਰੇ ਦੇ ਸਮਰਥਕਾਂ ਦੇ ਨਾਲ ਆ, ਔਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਉੱਥੇ ਦੀ ਮਰਿਆਦਾ ਨੂੰ ਪਰ ਭੰਗ ਨਹੀਂ ਹੋਣ ਦੇਵਾਂਗੇ। ਬਿਲਕੁਲ ਅਸੀਂ ਉਹਨਾਂ ਦੀ ਮੈਨੇਜਮੈਂਟ ਦੇ ਨਾਲ ਖੜ੍ਹੇ ਹਾਂ। ਹੰਸਰਾਜ ਜੀ ਦੇ ਬਿਲਕੁਲ ਸਾਰਾ ਸਾਡੀ ਸਫਾਈ ਕਰਮਚਾਰੀ ਯੂਨੀਅਨ nagarnigam hoshiarpur ਤੋਂ ਉਹਨਾਂ ਦੇ ਨਾਲ ਆ। ਸੋ ਇਹ ਵੀ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਕਿ ਮੇਲੇ ਦੇ ਵਿੱਚ ਛੱਬੀ ਸਤਾਈ ਦੇ ਵਿੱਚ ਜਾ ਕੇ ਆਪਣੀਆਂ ਹਾਜ਼ਰੀਆਂ ਲਾਉਣ ਔਰ ਬਾਪੂ ਲਾਲ ਬਾਦਸ਼ਾਹ ਜੀ ਦਾ ਜਿਹੜਾ ਆਸ਼ੀਰਵਾਦ ਆ ਉਹ ਪ੍ਰਾਪਤ ਕਰਨ। ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ। ਜੋ ਕਰਨਜੋਤ ਆਦੀਆ ਜੀ, ਜੋ ਸਾਡੇ ਸਫਾਈ ਕਰਮਚਾਰੀ ਯੂਨੀਅਨ hoshiarpur ਨਗਰ ਨਿਗਮ ਦੇ ਪ੍ਰਧਾਨ ਨੇ, ਉਹ ਵਿਸਤਾਰਪੂਰਵਕ ਦੱਸ ਹੀ ਚੁੱਕੇ ਨੇ ਕਿ ਜੋ ਵੀ ਆਪਣੇ ਨਕੋਦਰ ਵਿਖੇ ਡੇਰੇ ਦੀ ਵਿਰੋਧਤਾ ਹੋ ਰਹੀ ਆ ਜਾਂ ਹੁਣ ਉੱਥੇ ਜੋ ਗੱਦੀ ਤੇ ਬਿਰਾਜਮਾਨ ਸਾਡੇ ਹੰਸਰਾਜ ਜੀ ਹੰਸ, ਜੋ ਕਿ ਉੱਥੇ ਦੀ ਦੇਖ ਰੇਖ ਕਰ ਰਹੇ ਨੇ, ਬਹੁਤ ਸੁਚੱਜੇ ਢੰਗ ਨਾਲ ਕਰ ਰਹੇ ਨੇ ਔਰ ਡੇਰਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਅਸੀਂ ਸਾਰਾ ਵਾਲਮੀਕ ਸਮਾਜ hoshiarpur ਤੋਂ ਉਹਨਾਂ ਨਾਲ ਚਟਾਨ ਦੀ ਤਰ੍ਹਾਂ ਬਿਲਕੁਲ ਖੜਾ ਹੈ। ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮੈਸੇਜ ਹੋਵੇ, ਉਸ ਨੂੰ ਸਿਰ ਮੱਥੇ ਤੇ ਕਬੂਲ ਕਰਾਂਗੇ। ਜੈ ਹਿੰਦ।
ਅਜੇ ਜੀ, ਉਹਨਾਂ ਦੇ ਉੱਤੇ ਦੋਸ਼ ਵੀ ਲਗਾਏ ਜਾ ਰਹੇ ਆ ਮੈਨੇਜਮੈਂਟ ਦੇ ਉੱਤੇ ਕਿ ਕੋਈ ਘਪਲਾ ਵੀ ਹੋਇਆ ਆ ਉੱਥੇ।
ਦੇਖੋ ਜੀ, ਜਿਹੜੇ ਦੋਸ਼ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਵਿਰੋਧੀ ਬੰਦੇ ਹੁੰਦੇ ਉਹਨਾਂ ਦਾ ਇੱਕ ਹੀ ਕੰਮ ਹੁੰਦਾ ਵਾ ਕਿ ਦੋਸ਼ ਲਗਾਉਣੇ। ਪਰ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਜਦੋਂ ਦੀ ਮੈਨੇਜਮੈਂਟ ਆਈ ਆ, ਇਸ ਭਰ ਦੇ ਇਸ ਉੱਤੇ ਸਾਰੇ ਹੀ ਜਿੰਨੇ ਉਸ ਡੇਰੇ ਦੇ ਸ਼ਰਧਾਲੂ ਆ ਗਵਾਹ ਨੇ ਕਿ ਹੰਸਰਾਜ ਜੀ ਨੇ ਬਹੁਤ ਹੀ ਅੱਛੀ ਮੈਨੇਜਮੈਂਟ ਚਲਾਈ ਹੈ। ਉਹ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਔਰ ਡੇਰੇ ਦੀ ਮਰਿਆਦਾ ਜਿਹੜੀ ਉਹ ਭੰਗ ਕਰਨ ਵਾਸਤੇ ਸ਼ਰਾਰਤੀ ਅਨਸਰਾਂ ਵੱਲੋਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਸੋ ਇਹਨਾਂ ਅਫਵਾਹਾਂ ਦਾ ਕੋਈ ਅਸਰ ਨਹੀਂ ਹੋਣਾ ਚਾਹੀਦਾ, ਕਿਉਂਕਿ ਪੂਰਾ ਵਾਲਮੀਕਨ ਸਮਾਜ ਉਹਨਾਂ ਦੇ ਨਾਲ ਖੜਾ ਹੈ ਔਰ ਕਿਸੇ ਦੇ ਵੀ ਸ਼ਰਾਰਤੀ ਅਨਸਰ ਦੇ ਕਿਸੇ ਦੇ ਅਸੀਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਢਾਹ ਆ ਉਹ ਲੱਗਣ ਨਹੀਂ ਦੇਵਾਂਗੇ।